ਵੀਰ ਇੱਕ ਸਾਡੇ ਵਾਸਤੇ ਠੰਡੇ ਦੀ ਬੋਤਲਾਂ ਸੇਵਾ ਲੁੱਟ ਲਈ ਵੀਰ ਨੇ, ਉਹ ਖੜਾ ਬਾਈ ਉੱਧਰ। ਲਓ ਜੀ, ਮੇਰੀ ਥਾਲੀ ਤਿਆਰ ਹੋ ਗਈ, ਇੰਨੀਆਂ ਆਈਟਮਾਂ ਵਿੱਚ ਇਹਦੇ।
ਇਹ ਹਾੜ ਲਿਆਊਗਾ ਪਿੱਛੇ ਤੇ ਉਰੇ ਦੇ, ਇਹ ਹਾੜ ਲਿਆਊਗਾ ਪਿੱਛੇ, ਤੁਹਾਨੂੰ ਦੱਸਤਾ ਮੈਂ।
ਸਾਨੂੰ ਇਹ ਹੁਣ ਆਊਗਾ, ਆਹ ਲੰਘ ਗਿਆ ਇੱਕ ਸਾਰਾ ਧੁਰ ਪੱਕਾ ਲਾ ਸਿਰੇ ਤੱਕ, ਆਹ ਦਿਖਾ ਗਿਆ। ਇਹ ਚੱਲਿਆ ਜੀ ਪਾਕਿਸਤਾਨ, ਤੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਪਾਕਿਸਤਾਨ ਤਾਂ ਇਸ ਵੀਡੀਓ 'ਚ ਤੁਹਾਨੂੰ ਦੱਸੂਗਾ ਕਿਸ ਤਰ੍ਹਾਂ ਪੇਪਰ ਭਰੇ ਜਾਂਦੇ ਤੇ ਕਿਸ ਤਰ੍ਹਾਂ ਪਾਕਿਸਤਾਨ ਜਾਇਆ ਜਾਂਦਾ, ਕੋਰੀਡੋਰ ਤੋਂ ਥਰੂ ਪਾਸਪੋਰਟ ਲੈ ਕੇ, ਪਾਸਪੋਰਟ ਮੋਹਰ ਲੱਗਦੀ ਨਹੀਂ ਲੱਗਦੀ, ਇਸ ਵੀਡੀਓ 'ਚ ਤੁਹਾਨੂੰ ਸਾਰਾ ਦੱਸਾਂਗਾ। ਤੇ ਸਾਡੇ ਪਿੰਡ ਦੇ ਜਿੰਨੇ ਵੀ ਸਾਰੇ ਬਲੌਗਰ ਚੱਲੇ ਆ, ਸਾਰਿਆਂ ਦੀ ਵੀਡੀਓ ਆਉਣਗੀਆਂ, ਕੱਲੀਆਂ ਕੱਲੀਆਂ ਬਾਰੀ ਬਾਰੀ ਆਉਣੀ, ਸਭ ਦੀਆਂ ਦੇਖਿਓ।
ਉਹ ਤਾਂ ਗਰਮੀ ਲਿਆਂਦੀ ਵੀ ਲਿਆ ਲਿਆ ਕੇ ਵੀਡੀਓ ਬਣਾ ਕੇ ਉੱਥੇ ਸਾਰਿਆਂ ਨੂੰ ਗਰਮੀ ਆਈ ਪਈ ਹੈ।
ਹਾਂ ਹਾਂ, ਤੇ ਇੱਕ ਨੰਬਰ ਵੀ ਦਊਂਗਾ, ਜਿੱਥੋਂ ਤੱਕ ਨਹੀਂ ਭਰਿਆ ਜਾਂਦਾ ਤੁਸੀਂ ਉਹ ਨੰਬਰ ਪਰ ਕਾਲ ਕਰਕੇ ਆਪਣਾ ਫਾਰਮ ਭਰਵਾ ਸਕਦੇ ਆ। ਠੀਕ ਆ ਵੀ, ਤਿਆਰੀ ਵੀ ਤੁਹਾਡੀ ਵੀ ਚੱਕੋ ਵੀ।
ਚੱਕੋ ਵੀ ਬੈਗ ਆਪਣੇ ਹੁਣ।
ਜਬਰੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੰਮੀ ਨੇ ਵੀ ਨਾਲੇ ਲੈ ਜਾਣਾ ਤਾਂ।
ਹਾਂ, ਕੈਲੰਡਰ ਬਣਾ ਲੈਣਾ ਨਾਲੇ।
ਹਾਂ, ਲੈ ਭਾਈ, ਸਾਰੇ ਬੰਦੇ ਤਿਆਰ ਆ। ਦੇਖ ਕਿੰਨੇ ਕੈਮਰੇ ਚੱਲਦੇ, ਇੱਕ ਕੈਮਰਾ, ਦੋ, ਤਿੰਨ, ਬਿੰਦਰ ਸਿੰਘ ਪ੍ਰਧਾਨ ਆ ਗਏ ਬਾਈ ਸਾਰੇ ਬੰਦੇ।
ਬਾਈ ਬਿੰਦਰ ਬਾਈ ਨੇ ਆਪਣਾ ਹਲਫ ਮਾਰਨ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ।
ਦੋ।
ਲਓ ਜੀ, ਹੋ ਗਿਆ ਟਰੈਕਟਰ ਸਟਾਰਟ। ਚਲ ਮੱਥਾ ਟੇਕ ਦੇ ਟਰੈਕਟਰ ਨੂੰ ਫਿਰ। ਕਰੇ ਕਿਰਪਾ।
ਨਹੀਂ ਜਾਣਾ ਨਹੀਂ, ਚੱਲ ਬਹਿ ਜਾ, ਚੱਲ। ਹਾਂ ਹਾਂ,
ਜੀ ਸਾਹਿਬ
ਸਾਰੀਆਂ ਸੰਗਤਾਂ ਵਿੱਚ ਬੈਠੀਆਂ। ਪੈਸੇ ਕਿੱਥੇ? ਚੁੱਕੋ ਵੀ ਚੁੱਕੋ ਆਪਣੇ ਆਪਣੇ। ਤੋਰੋ ਭਾਈ, ਤੋਰੋ ਤੋਰੋ ਤੋਰੋ। ਤਿਆਰੀ ਪੂਰੀ ਚੱਪਲਾਂ ਵਾਸਤੇ ਇੱਧਰ ਲਾਇਆ ਹੋਇਆ ਕੰਟੇਨਰ, ਪਾਣੀ ਇਹਦੇ 'ਚ ਭਰਿਆ ਹੋਇਆ ਪਾਣੀ। ਉਹ ਹੌਲੀ ਓਏ ਕਾਲੂ, ਉਹ ਇਹਨੂੰ ਰੋਕ ਕਾਲੂ, ਇਹਨੂੰ ਭੈਣ ਚੋਦ ਨਾਲ ਨਾਲ ਹੋ ਲਿਆ ਉਹ ਵੀ, ਉਹਨੇ ਪਾਕਿਸਤਾਨ ਜਾਣਾ। ਆ ਮੋੜਿਆ, ਬੜਾ ਔਖਾ ਮੋੜਿਆ ਪਿੱਛੇ। ਮੁੜ ਜਾ, ਮੁੜ ਜਾ ਪਿੱਛੇ, ਇੱਥੇ ਰਾਤ ਪਿੱਛੇ ਮੁੜ ਜਾ, ਫੇਰ ਭੱਜਿਆ ਸਾਲਾ। ਸਾਲਾ ਫੇਰ ਆ ਗਿਆ ਪਿੱਛੇ ਪਿੱਛੇ।
ਲੈ ਪਿੱਛੇ ਪਿੱਛੇ ਆ ਰਿਹਾ ਤੈਨੂੰ ਸੁਣ।
ਚੱਲ ਚੱਲ।
ਬਸ ਬਸ, ਮੁੜ ਜਾ ਹੁਣ ਇੱਥੇ ਤੇ, ਬਸ ਬਹੁਤ ਆ। ਬਹੁਤ ਟਾਈਮ ਬਾਅਦ ਇਦਾਂ ਟਰਾਲੀ 'ਚ ਇਕੱਠੇ ਹੋ ਕੇ ਚੱਲਿਆ। ਪਿੰਡ ਵਾਲੇ ਬਲੌਗਰ ਮੇਰੇ ਸਾਰੇ, ਰੱਬ ਇਹਨਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਅੱਗੇ ਅੱਗੇ ਵਧਣ ਹੋਰ ਸਾਰੇ ਮੁੰਡੇ। ਤੂੰ ਵੀ ਚੱਲਿਆ ਨਾਲ? ਕਿੱਥੇ ਤੂੰ ਬਾਹਰ ਗਿਆ ਤਾਂ ਨਾਲੇ ਆ ਗਿਆ।
ਆ ਗਿਆ ਇਹ ਮੁੰਡਾ। ਟਰੈਕਟਰ ਬਾਈ ਬਿੰਦਰ ਚਲਾਉਂਦਾ, ਚਲਾਉਣ ਵਾਲਾ ਬੰਦਾ ਹੈ।
ਹਰਪ੍ਰੀਤ ਸਿੰਘ ਵੀ ਲੈ ਜਾਣਾ ਤਾਂ। ਅੱਛਾ, ਕੱਲ ਨੂੰ ਤਾਂ ਆਉਣਾ ਉਹਨੇ।
ਬਿੰਦਰ ਦੀ ਡਿਊਟੀ ਆ ਟਰੈਕਟਰ ਚਲਾਉਣ, ਪਰ ਉਹੀ ਛੱਡਿਆ ਵਾ ਡਰਾਈਵਰ। ਮੱਥਾ ਬਾਈ ਆਪਾਂ ਸਾਰੇ ਟੇਕ ਕੇ ਆਉਣਾ, ਜਿਹੜੇ ਦੇਸਾਂ ਪ੍ਰਦੇਸਾਂ ਵਿੱਚ ਰਹਿੰਦੇ ਸਾਰਿਆਂ ਦੀ ਅਰਦਾਸ ਕਰਕੇ ਆਉਣੀ ਆਪਾਂ ਨੇ, ਫਿਕਰ ਨਾ ਕਰੋ।
ਰਾਜੂ, ਉਹ ਮੈਂ ਕਿਹਾ ਆਪਣੇ ਚਾਚੇ ਨੂੰ ਦੇ ਦੀ 500 ਰੁਪਈਆ।
ਹਾਂ
ਹੈਂ, ਉਹ ਜਿਹੜਾ WhatsApp message ਆਇਆ, ਅਰਦਾਸ ਕਿਸੇ ਨੇ 500 ਰੁਪਏ ਭੇਜਿਆ ਅਰਦਾਸ ਕਰਾਉਣ ਵਾਸਤੇ।
ਟਰਾਲੀ ਨਾ ਲਗਾਓ, ਗਰਮੀ ਹੋ ਗਈ।
ਉਹ ਚਲੋ ਭਾਈ ਹੁਣ ਅਸੀਂ ਬਣਾ ਲਿਆ ਪ੍ਰਧਾਨ, ਟਰੰਕ ਨਹੀਂ ਕਰਦਾ।
ਹਾਂ ਟਰੰਕ ਹੋਰ ਟਰੰਕ ਆਉਂਦਾ।
ਕੌਣ ਆ?
ਇਹ ਨਹੀਂ ਮੁੜਦਾ ਮੈਨੂੰ ਲੱਗਦਾ ਮੁੰਡਾ। ਇਹ ਵਾਲਾ ਦੇਸ਼ ਨਿਕਾਲਾ। ਉਹ ਪ੍ਰਧਾਨ, ਉਹ ਪ੍ਰਧਾਨ ਪਾਕਿਸਤਾਨ ਰਹਿਣ ਲੱਗ ਜਾਣਾ।
ਹਾਂ, ਇਹਦਾ ਆਇਆ ਆਉਂਦਾ ਵੀ ਪਾਣੀ ਹਾਂ, ਇਹ ਪਾਣੀ ਇਹ ਹਾੜ ਲਿਆਊਗਾ ਪਿੱਛੇ ਤੇ ਉਰੇ ਦੇ, ਇਹ ਹਾੜ ਲਿਆਊਗਾ ਪਿੱਛੇ, ਤੁਹਾਨੂੰ ਦੱਸਤਾ ਮੈਂ।
ਪ੍ਰਧਾਨ ਕੀ ਹੋ ਗਿਆ
ਹਾਂ,
ਬਾਈ?
ਫੌਜੀ ਆ ਫੌਜੀ, ਮੈਂ ਕਿਹਾ ਫੌਜੀ ਆ ਫੌਜੀ,
ਆ
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਛੁੱਟੀ ਕੱਟ ਕੇ ਚੱਲਿਆ, ਛੁੱਟੀ ਕੱਟ ਕੇ ਚੱਲਿਆ ਫੌਜੀ।
ਬਾਈ ਕਲੀਅਰ ਨੈਟ ਦਾ ਪ੍ਰੋਬਲਮ ਆ।
ਓ ਯਾਰ ਤੋਰੀ ਚਲੋ ਯਾਰ, ਅੰਦਰ ਖੜੇ ਗਰਮੀ ਹੋ ਜਾਂਦੀ ਗੱਡੀ। ਓਏ ਅਮਨੇ ਤੋਰ, ਗਰਮੀ ਹੋ ਜਾਂਦੀ ਵਿੱਚ ਯਾਰ।
ਚੱਲ ਮੈਂ ਕਰਾਂ
ਆ ਜਾ, ਜਾਣਾ ਨਹੀਂ। ਉਹ ਲਾਲਾ ਗੱਡੀ ਪਿੱਛੇ ਪਿੱਛੇ।
ਉਹ ਕਾਲੂ ਲੈ ਜਾ।
ਉਹ ਕਾਲੂ, ਉਹ ਕਾਲੂ ਫੇਰ ਆ ਗਿਆ ਕਾਲੂ।
ਨੇਤਰ ਬਾਈ ਨੇ ਮਾਰ ਲੈਣੀ ਆ। ਬਾਈ ਨੂੰ ਲੈ ਜੀ ਕਾਲੂ ਨੂੰ।
ਮੁੜ ਜਾ ਯਾਰ ਤੂੰ, ਫੇਰ ਨਾਲ ਨਾਲ ਹੋ ਗਿਆ ਇਹ। ਚੱਲ ਠੀਕ ਆ, ਹੁਣ ਅੱਗੇ ਆਉਣਾ ਹੈਗਾ। ਬਾਏ। ਬਸ ਇਹਦੀ।
ਗੱਲ ਤਾਂ ਪ੍ਰਧਾਨ ਨੇ ਕਹੀ ਟਾਈਨ ਗਿਰਨੀ ਨਹੀਂ ਦਿੱਤੀ ਤਾਂ ਉੱਪਰ ਉਡਾਈ ਵੀ ਹਵਾ 'ਚ। ਹਾਂ ਸਾਰ ਕਹਿੰਦਾ ਉੱਪਰ।
ਜਿੱਦਾਂ ਮੈਂ ਪਹਿਲਾਂ ਕਿਹਾ ਸੀ ਵੀ ਤੁਸੀਂ ਪਾਕਿਸਤਾਨ ਜਾਣਾ ਚਾਹੁੰਦੇ ਹੋ ਤੇ ਆਪਾਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ। ਪਾਕਿਸਤਾਨ Kartarpur Sahib ਜਾਣ ਵਾਸਤੇ ਪਹਿਲਾਂ ਆਨਲਾਈਨ ਅਪਲਾਈ ਕਰਨਾ ਪੈਂਦਾ ਆ। ਇੱਕ ਵੈਬਸਾਈਟ ਆ, ਤੁਹਾਡੀ ਸਕਰੀਨ ਪਰ ਆ ਗਈ, ਤੁਸੀਂ ਇਹ ਸਰਚ ਕਰ ਲੈਣੀ ਹੈ। ਫਿਰ ਆ ਦੇਖੋ ਇੱਥੇ ਲਿਖਿਆ ਆਨਲਾਈਨ, ਤੇ ਜਾਂ ਫਿਰ ਇੱਥੇ ਸਾਈਡ ਪਰ ਵੀ ਲਿਖਿਆ ਹੁੰਦਾ ਉੱਪਰ ਆਹ, ਇੱਥੇ ਤੁਸੀਂ ਕਲਿੱਕ ਕਰਕੇ ਆਨਲਾਈਨ ਅਪਲਾਈ ਕਰਨਾ। ਜਦੋਂ ਕਲਿੱਕ ਕਰਾਂਗੇ, ਜਦੋਂ ਆਪਾਂ ਕਲਿੱਕ ਕੀਤਾ ਤੇ ਅੱਗੇ ਖੁੱਲ੍ਹ ਕੇ ਆ ਜਾਣਾ ਜੀ। ਆਹ ਤੁਸੀਂ ਦੇਖੋ ਇੱਥੇ ਇੰਡੀਅਨ ਪਾਸਪੋਰਟ ਥੋੜ੍ਹਾ ਥੱਲੇ ਆ ਗਿਆ, ਇੰਡੀਅਨ ਪਾਸਪੋਰਟ ਹੋਲਡਰ ਜਾਂ OCI card, ਜਿਹਨਾਂ ਕੋਲ ਬਾਹਰਲੇ ਕਾਰਡ ਬਣੇ, ਜਿਹਨਾਂ ਕੋਲ ਕਿਸੇ ਕੋਲ ਕੈਨੇਡੀਅਨ ਨੈਸ਼ਨੈਲਿਟੀ, ਆਸਟ੍ਰੇਲੀਅਨ ਨੈਸ਼ਨੈਲਿਟੀ, ਉਹਨਾਂ ਕੋਲ OCI card ਹੁੰਦਾ, ਪਰ ਉਹ ਵੀ ਬੰਦੇ ਅਪਲਾਈ ਕਰਦੇ, ਇੰਡੀਆ ਆ ਕੇ ਅਪਲਾਈ ਕਰਨਾ ਚਾਹੁੰਦੇ ਹੋਣ। ਜਿੱਦਾਂ ਹੁਣ ਸਾਡੇ ਕੋਲ ਇੰਡੀਅਨ ਪਾਸਪੋਰਟ ਹੈ, ਆਪਾਂ ਇਹਦੇ ਉੱਪਰ ਕਲਿੱਕ ਕੀਤਾ, ਦੇਖੋ ਇਹ ਕਲਿੱਕ ਕੀਤਾ ਤੇ ਉਸ ਤੋਂ ਬਾਅਦ ਫਿਰ ਡੇਟ, ਤੁਸੀਂ ਕਿਹੜੀ ਡੇਟ ਨੂੰ ਜਾਣਾ ਚਾਹੁੰਦੇ, ਇੱਥੇ ਅਜੇ ਸਾਈਡ 'ਤੇ ਕਰਕੇ ਕਲਿੱਕ ਤਾਂ ਡੇਟ ਆ ਜਾਣੀ, ਕਿਹੜੀ ਡੇਟ ਨੂੰ ਜਾਣਾ ਚਾਹੁੰਦੇ ਆ। ਕੋਈ ਵੀ ਡੇਟ ਤੁਸੀਂ ਜਿਹਨੂੰ ਜਾਣਾ ਚਾਹੁੰਦੇ ਉਹ ਸਿਲੈਕਟ ਕਰ ਲੈਣੀ, ਠੀਕ ਹੈ ਜੀ। ਅਤੇ ਆਪਾਂ 28 ਨੂੰ ਜਾਣਾ, ਸਮਝ ਲਓ ਵੀ ਇੱਥੇ ਆਹ ਸਾਰੀ ਡੇਟਾਂ ਆ, 28, 29, 30, ਤੁਸੀਂ ਕਿਹੜੀ ਡੇਟ ਨੂੰ ਜਾਣਾ ਚਾਹੁੰਦੇ ਆ, ਠੀਕ ਹੈ ਜੀ। ਉਹਦੇ ਉੱਪਰ ਕਰਕੇ ਕਲਿੱਕ ਕਰਕੇ ਜਿੱਦਾਂ ਸਮਝ ਲਓ ਆਪਾਂ 28 ਇੱਥੇ ਕਲਿੱਕ ਕੀਤੀ ਅਤੇ 28 ਤੋਂ ਬਾਅਦ ਫਿਰ ਆਪਾਂ ਨੇ ਯੈਸ ਕੀਤਾ ਇੱਥੇ, 28 ਨੇ ਯੈਸ ਤਾਂ ਹੋ ਗਿਆ ਅਤੇ ਕੰਟੀਨਿਊ ਉੱਪਰ ਆਪਾਂ ਨੇ ਕਲਿੱਕ ਕਰਨਾ ਇੱਥੇ।
ਕੰਟੀਨਿਊ ਕਲਿੱਕ ਕਰਕੇ ਅੱਗੇ ਇਸ ਤੋਂ ਅੱਗੇ ਫਾਰਮ ਖੁੱਲ੍ਹ ਜਾਣਾ ਸਾਰਾ ਫਿਰ ਇਹ, ਅਤੇ ਸਾਰੀ ਤੁਸੀਂ ਵੈਬਸਾਈਟ, ਸਾਰਾ ਤੁਸੀਂ ਫਾਰਮ ਫਿਲ ਕਰ ਦੇਣਾ, ਪਾਸਪੋਰਟ ਨੰਬਰ ਸਾਰਾ ਕੁਝ ਕਰ ਦੇਣਾ। ਇਹ ਪੂਰਾ ਫਾਰਮ ਭਰਨ ਵਾਸਤੇ 30 ਤੋਂ 40 ਮਿੰਟ ਲੱਗ ਜਾਂਦੇ ਸਾਰਾ ਫਾਰਮ ਭਰਨ ਵਾਸਤੇ। ਜੇ ਤੁਸੀਂ ਆਪ ਕਰ ਸਕਦੇ, ਪੜ੍ਹੇ ਲਿਖੇ ਹੈ, ਤੁਸੀਂ ਆਪ ਵੀ ਅਪਲਾਈ ਕਰ ਸਕਦੇ। ਜੇ ਤੁਸੀਂ ਨਹੀਂ ਕਰ ਸਕਦੇ ਹੈਗਾ, ਤੁਹਾਡੀ ਸਕਰੀਨ 'ਤੇ ਇੱਕ ਨੰਬਰ ਆ ਗਿਆ, ਤੁਸੀਂ ਇਸ ਨੰਬਰ ਪਰ ਪੂਰੀ ਇਨਫੋਰਮੇਸ਼ਨ ਲੈ ਸਕਦੇ ਆ ਅਤੇ ਕਿਸ ਤਰ੍ਹਾਂ ਜਾਣਾ, ਕਿਸ ਤਰ੍ਹਾਂ ਸਾਰਾ ਕੁਝ ਫਾਰਮ ਟੇਕ ਆਊਟ ਕਰਨਾ, ਸਾਰਾ ਕੁਝ ਆਹ ਨੰਬਰ 'ਪਰ ਤੁਸੀਂ ਕਾਲ ਕਰਕੇ ਸਾਰਾ ਪਤਾ ਕਰ ਸਕਦੇ ਆ। ਠੀਕ ਹੈ ਜੀ, ਉਹ ਤੁਹਾਡਾ ਸਾਰਾ ਫਾਰਮ ਭਰ ਦੂੰ, ਜੋ ਉਹਨਾਂ ਦੀ ਫੀਸ ਆ ਤੁਸੀਂ ਪੇ ਕਰ ਦੇਣੀ ਹੈ ਅਤੇ ਤੁਸੀਂ ਔਨਲਾਈਨ ਆਪ ਵੀ ਕਰ ਸਕਦੇ ਜਾਂ ਤੁਸੀਂ ਇਹ ਨੰਬਰ 'ਪਰ ਕਾਲ ਕਰਕੇ ਤੁਸੀਂ ਭਰ ਸਕਦੇ ਆ। ਹੁਣ ਚੱਲਦੇ ਆਪਾਂ ਫੇਰ ਆਪਾਂ ਟਰਾਲੀ ਦੇ ਵਿੱਚ। ਟੋਚਨ ਪਾਲਾ ਟੋਚਨ। ਬਲਾਚੌਰ ਵਾਲਾ ਟੋਲ ਪਲਾਜ਼ਾ ਆ ਗਿਆ। ਹੁਣ ਅਸੀਂ ਬਲਾਚੌਰ ਪੁੱਜ ਗਏ ਆ, ਬਲਾਚੌਰ ਵਾਲਾ ਪੁਲ। ਇੱਧਰ ਬਲਾਚੌਰ ਨੂੰ ਸੜਕ ਚਲੀ ਜਾਂਦੀ ਆ। ਇੱਧਰ ਸਾਰੀਆਂ ਸੰਗਤਾਂ ਬੈਠੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੀਆਂ ਨੇ। ਰਸਤੇ ਵਿੱਚ ਖੜੇ ਇੱਕ ਜਗ੍ਹਾ ਆਨੰਦ ਜਿਹਾ ਆਇਆ। ਇੱਕ ਨਾ ਸਾਈਡ ਤੇ ਬੈਨਰ ਪਲਟ ਗਿਆ, ਆਹ ਬੈਨਰ ਪਲਟ ਗਿਆ। ਉਹ ਭਾਈ ਡਰਾਈਵਰ ਆ ਮਾੜਾ ਜਿਹਾ ਨਾ ਐ, ਉਹ ਨਾ ਐ ਨਾ ਕਰ, ਕੱਟ ਜੇ ਨਾ ਮਾਰ ਭਾਈ ਮੇਰਾ ਵੀਰ। ਇੱਕ ਦੋ ਕੱਟ ਵੱਜੇ ਤੇਰੇ ਰਸਤੇ 'ਚ। ਐ ਤੇ ਪਿੱਛੇ ਨੂੰ ਫਸਾ ਦੇ ਇਹਨੂੰ। ਲੈ ਬਈ ਧੰਨ ਆ ਬਾਈ ਟਰੈਕਟਰ, ਆਹ ਟਰੈਕਟਰ ਜਾ ਰਿਹਾ।
ਹਾਂ ਬਾਈ, ਓਕੇ ਆ।
ਮਹਾਲ ਇੱਥੇ ਮੂਹਰੇ ਜਾਨ ਲਿਖ ਦਿੰਦੇ, ਜਾਨ ਮਹਾਲ ਹੋ ਜਾਣਾ ਦਾ ਇਕੱਠਾ।
ਜਾਨ ਤੇਰਾ ਹੀ ਟਰੈਕਟਰ ਹੈ, ਤੇਰਾ ਧੰਨਵਾਦ ਹੈ।
ਹਾਂ ਹਾਂ ਹਾਂ,
ਉਹ ਤੇਰੀ ਉਹ ਤੀ ਹਾਂ ਹਾਂ ਫਿਰ ਹੋ ਜਾ।
ਆਉਂਦਾ ਬਾਜਾ ਆਹ ਵਿੱਚ ਵਿੱਚ ਨਾ ਰਸਤਾ ਜਿਹੜਾ ਸਮੂਥ ਨਹੀਂ ਹੈਗਾ, ਵਿੱਚ ਵਿੱਚ ਰਸਤਾ ਪੂਰੇ ਹਲੋਲੇ ਵੱਜਦੇ। ਮੈਂ ਤਾਂ ਆਪ ਲੱਤਾਂ ਖੋਲ ਕੇ ਬੈਠਾ ਮੈਂ। ਨਵਾਂ ਸ਼ਹਿਰ ਹੈ ਤੇਜ ਬਾਈ, ਮੈਨੂੰ ਤਾਂ ਨਹੀਂ ਮਿਲਿਆ ਹੈਗਾ ਤਾਂ, ਮੈਨੂੰ ਤਾਂ ਨਹੀਂ ਮਿਲਿਆ।
ਨਹੀਂ ਨਹੀਂ, ਰੋਮਾ ਵਾਲੀ ਸਾਈਡ ਤਾਂ ਆ ਕਰਾ ਮੈਂ ਲੱਗ।
ਅੱਛਾ, ਰੋਮਾ ਵਾਲੀ ਸਾਈਡ।
ਸਤਿ ਸ਼੍ਰੀ ਅਕਾਲ।
ਕਿਆ ਹਾਲ ਆ ਬਾਈ?
ਲਾ ਦੇਖ ਲੈ ਭਾਈ, ਆ ਜਾਣ
ਕਿੰਨੇ ਸਾਲ ਬਾਅਦ ਟੱਕਰੇ ਹੋਏ?
12.5 ਸਾਲ ਬਾਅਦ,
12 ਸਾਲ ਬਾਅਦ ਮਿਲਣ ਲੱਗੇ ਬਾਈ ਅੱਜ।
12 ਸਾਲ। ਲੋ ਬਾਈ, ਸਫਾਈ ਆ ਸਾਰਿਆਂ ਦੀ।
ਨਵੇਂ ਸ਼ਹਿਰ ਤੋਂ ਬਾਅਦ ਹੁਣ ਅਸੀਂ ਆ ਗਏ ਬੰਗਿਆਂ, ਤੇ ਬੰਗਿਆਂ ਤੇ ਪੁਲ ਪਰ ਚੜੇ ਹੋਏ ਆ। ਇਹਦੇ ਵਿੱਚ ਨਾ ਕਿਤੇ ਕਿਤੇ ਪੁਲ ਦੇ ਵਿੱਚ ਡਾਕਾ ਆਉਂਦਾ ਸੀ, ਦਿਖਾਉਂਦਾ ਸਾਨੂੰ। ਇਹ ਹੁਣ ਆਊਗਾ, ਆਹ ਲੰਘ ਇੱਕ ਸਾਰਾ ਧੁਰ ਪੱਕਾ ਲਾਦਾ ਸਿਰੇ ਤੱਕ। ਆਹ ਦਿਖਾ ਗਿਆ ਆ ਪੈਚ ਜੇ ਆਉਂਦੇ ਜਿਹੜੇ ਵਿੱਚ। ਕੋਈ ਟੋਲ ਨਹੀਂ ਲੱਗਦਾ ਬਾਬਿਆਂ ਦੀ ਗੱਡੀ ਨੂੰ।
ਲਓ ਜੀ, A1 dhaba ਆ ਗਿਆ ਬਈ। ਲੰਗਰ ਪਾਣੀ ਛਕ ਲਓ ਮੁੰਡਿਓ। ਆ ਜਾਓ ਆ ਜਾਓ, ਅੰਦਰੇ ਬਹਿ ਜਾਓ। ਉਹ ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਜਾ ਕੇ। ਉਹ ਟਰੈਕਟਰ ਸਾਈਡ ਕਰਕੇ ਲਾ ਦੇ ਮਾੜਾ ਜਿਹਾ। ਲੈ ਬਾਈ, ਪਿੰਡ ਵਾਲੇ ਸਾਰੇ ਬੰਦੇ ਬੈਠੇ ਇੱਧਰ ਖਿੱਲਰ ਗਏ, ਐਂ ਨਾ ਲੱਗੇ ਵੀ ਇਕੱਠਾ ਗਰੁੱਪ ਆਇਆ ਹੋਇਆ। ਦੋ ਉੱਧਰ ਬੈਠੇ ਆਉਂਦੇ ਨਹੀਂ ਹੈਗੇ। ਲੈ ਭਾਈ, ਪਰੌਂਠੇ ਆ ਗਏ।
ਧੰਨਵਾਦ ਬਾਈ, ਧੰਨਵਾਦ ਬਣਦਾ JaanMahal ਦਾ।
ਫਿਰ ਕੀ ਹੋ ਗਿਆ?
ਚਾਹੇ
ਚਲੋ ਵੀ ਚਲੋ। ਲਓ ਜੀ, ਜਲੰਧਰ ਪੁੱਜ ਗਏ ਆ। ਉਹ ਸਾਹਮਣੇ ਹਵੇਲੀ, ਲੱਕੀ ਢਾਬਾ। ਰਾਜੂ ਬਾਈ ਦੇ ਨਾ ਸਬਸਕ੍ਰਾਈਬਰ ਮਿਲਣ ਆ ਰਹੇ ਆ, ਪਿਆਰ ਕਰਨੇ ਵਾਲੇ। ਚੜਾਈ ਆ ਬਾਈ ਦੀ ਮਾਸੜ ਦੀ। ਫੋਨ ਕਰ ਰਹੇ ਬੰਦੇ ਨੇ, ਮਿਲਣਾ ਇੱਥੇ ਬਾਈ ਨੇ। ਤੇ ਹੁਣੀ ਹੁਣੀ ਇੱਕ ਭਰੋਸੇਯੋਗ ਸੂਤਰਾਂ ਦੇ ਪਤਾ ਲੱਗਿਆ, ਬੜੀ ਗੁੱਡ ਨਿਊਜ਼ ਹੈ, ਮੈਂ ਹੁਣ ਤੁਹਾਡੇ ਨਾਲੇ ਜਾਊਗਾ।
ਜਾਊਗਾ।
ਹਾਂ ਹਾਂ ਹਾਂ, Passport ਆ ਰਿਹਾ ਪਿੱਛੇ ਪਿੱਛੇ।
ਧੰਨਵਾਦ, thank you. ਅੱਛਾ,
ਹਾਂ, ਗੱਡੀ ਆ ਰਹੀ ਪਿੱਛੇ ਪਿੱਛੇ।
ਜੱਜ ਵਾਹ ਮਹਾਰਾਜ।
ਮਹਿਕਪ੍ਰੀਤ ਦਾ ਪਾਸਪੋਰਟ ਦਾ ਉਹ ਅੰਬੈਸੀ 'ਚ ਜਮ੍ਹਾਂ ਕਰਾ ਦੇ, ਵੀਜ਼ਾ ਤਾਂ ਸਾਡਾ ਲੱਗਿਆ ਨਹੀਂ ਸਾਊਥ ਕੋਰੀਆ ਦਾ, ਤੇ ਪਾਸਪੋਰਟ ਅੱਗੇ ਪਿੱਛੇ ਦਾ। ਮੈਂ ਉਹਨਾਂ ਨੇ ਡਿਸਪੈਚ ਜਿਹੜੀ ਡੇਟ ਕੱਲ੍ਹ ਦੀ ਲਿਖੀ ਹੋਈ ਸੀ, ਰੋਪੜ ਤੇ ਚਮਕੌਰ ਸਾਹਿਬ ਜਾਣਾ ਤਾਂ ਚਮਕੌਰ ਸਾਹਿਬ ਤੋਂ ਫਿਰ ਘਰ ਆਉਣਾ ਤਾਂ, ਫਿਰ ਮੈਂ ਰੋਪੜੇ ਦੱਬ ਲਿਆ।
ਹਾਂ, ਹੂੰ, ਅੱਛਾ,
ਰੋਪੜ ਤੇ ਚਮਕੌਰ ਸਾਹਿਬ ਜਾਣ ਨਹੀਂ ਦਿੱਤਾ ਹੈਗਾ। ਪਰ ਦਿੱਤਾ ਬੜਾ ਔਖਾ, ਬੜੀਆਂ ਇਨਕੁਆਰੀਆਂ ਕਰੀਆਂ, ਦੇ ਮੇਲ ਆਹ ਕਰ, ਉਹ ਕਰ, ਆਹ ਪੇਪਰ ਭੇਜ, ਉਹ ਪੇਪਰ ਭੇਜ। ਭਾਈ ਫਿਰ ਕਿਆ ਕਹਿੰਦੇ ਕਿ ਸਰਕਾਰੀ ਆਈਡੀ ਹੈ ਇਹ।
ਚਲੋ ਤੇਰਾ ਨਾਲੇ ਹੋਇਆ ਨਾ ਮਹਾਰਾਜ ਦੇ ਦੁਆਰੇ ਜਾਣਾ ਲਿਖਿਆ ਵਾ ਤਾਂ ਠੀਕ ਹੈ ਨਾ।
ਹਾਂ ਹਾਂ ਹਾਂ, ਖੜੇ ਭਾਈ ਸਾਡੇ ਪਿੰਡ ਦੇ, ਯਾਤਰਾ ਤੁਹਾਡੀ ਸਫਲ ਕਰੇ। ਔਰ ਮੈਂ ਨੂੰ ਪੈਸੇ ਨਹੀਂ ਯਾਰ, ਮੈਂ ਕਿਤੇ ਪਿੱਛੇ ਬੈਠਾ,
ਹੈਂ, ਮੈਂ ਕਿ ਵਿੱਚੇ ਬੈਠਾ।
ਪੈਸੇ ਦੇ ਦਾਂਗੇ ਤੇ ਭੁੱਲੇ ਨਾ ਜਾਵਾਂ। ਵੀਰ ਇੱਕ ਸਾਡੇ ਵਾਸਤੇ ਠੰਡੇ ਦੀ ਬੋਤਲਾਂ ਸੇਵਾ ਲੁੱਟ ਲਈ ਵੀਰ ਨੇ। ਉਹ ਖੜਾ ਬਾਈ ਉੱਧਰ,
ਮਿੱਠਾ ਹੈ ਬਾਈ,
ਰਾਜੂ ਬਾਈ ਦਾ ਸਬਸਕ੍ਰਾਈਬਰ ਆ, ਉਹਦਾ ਭਾਈ ਧੰਨਵਾਦ ਵੀਰ ਦਾ, ਜਿਹੜਾ ਸਾਡੇ ਬਾਰੇ ਠੰਡਾ ਲੈ ਕੇ ਆਇਆ।
ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ ਦਾ, ਧੰਨਵਾਦ ਧੰਨਵਾਦ। ਬੰਦੇ ਸਾਡੇ ਥੋੜੇ ਬਹੁਤੇ ਰੀਲਾਂ ਹੀ ਬਣਾਉਣ ਲੱਗ ਜਾਂਦੇ ਆ। ਉਹ ਮਹਿਕ ਅੱਗੇ ਭੇਜਿਆ, ਮੈਂ ਥੋੜਾ ਜਿਹਾ ਕਿਹਾ ਨਾ ਪਿੱਛੇ ਬੰਦੇ ਪਾਸਪੋਰਟ ਲੈ ਕੇ ਆ ਰਹੇ ਮਹਿਕ ਦਾ। ਮੈਂ ਕਿਹਾ ਥੋੜਾ ਟਾਈਮ ਦਾ ਸਪੈਂਡ ਕਰੋ, ਨਹੀਂ ਨਾ ਰੌਲਾ ਪਾਉਣਾ, ਨਹੀਂ ਘੰਟਾ ਖੜਨਾ ਪੈਣਾ। ਇਹਨਾਂ ਨੇ ਕਹਿਣਾ ਵੀ ਤੋਰੋ ਤੋਰੋ ਤੋਰੋ। ਹਾਂ ਬਸ ਬਸ, ਇੱਥੇ ਹੌਲੀ ਹੌਲੀ ਫੇਰ ਖੜਾ ਲਾ, ਫੇਰ ਦੋ ਤਿੰਨ ਬਣਾ ਰੀਲਾਂ, ਅੱਧਾ ਘੰਟਾ ਲਾ ਇੱਥੇ। ਉੱਧਰ ਕਹਿੰਦਾ ਨਦੀ ਆ ਗਈ, ਨਦੀ ਬਿਆਸ ਦਰਿਆ ਆ ਗਿਆ, ਬਹੁਤ ਲੰਬਾ ਇਹ। ਜਦੋਂ ਕਿੱਥੋਂ ਤੋਂ ਕਿੱਥੋਂ ਪਾਣੀ ਪੁੱਜਦਾ ਇਹ, ਪਾਕਿਸਤਾਨ ਪੁੱਜਦਾ ਪਾਣੀ ਫਿਰ ਇਹ। ਬਹੁਤ ਲੰਬਾ ਬਿਆਸ ਪੁਲ ਤੁਹਾਨੂੰ ਇੱਕ ਜਗ੍ਹਾ ਮੇਰੀ ਫੋਟੋ ਲੱਗੀ ਦਿਖਾਊਂਗਾ ਤੁਹਾਨੂੰ ਮੈਂ ਇੱਥੇ।
ਹਾਂ
ਦਿਖਾਊਂਗਾ ਤੁਹਾਨੂੰ।
ਠੀਕ ਆ।
ਲਓ ਜੀ ਪੁੱਜ ਗਏ ਜੀ ਬਾਬਾ ਬਕਾਲੇ, ਇਹ ਸਾਈਡ ਗੁਰਦੁਆਰਾ ਸਾਹਿਬ ਤੇ ਹਰਿਆਣਾ ਤੋਂ ਹੋ ਕੇ ਸਿੱਧਾ ਇੱਥੇ ਆਏ ਫਿਰ ਅਸੀਂ। ਮੈਂ ਚਲੋ ਮੈਂ ਵੀ ਦਰਸ਼ਨ ਕਰ ਚੱਲਦਾ।
ਨਹੀਂ ਕਰਨੀ।
ਜਿੱਦਾਂ ਹੀ ਅਸੀਂ ਗੱਡੀ ਟਰਾਲੀ ਦੇ ਥੱਲੇ ਉਤਰੇ ਤੇ ਸਾਨੂੰ ਗਰਮੀ ਦਾ ਅਹਿਸਾਸ ਹੋਇਆ ਵੀ ਗਰਮੀ ਬਹੁਤ ਜ਼ਿਆਦਾ ਅੱਜ।
ਟਰਾਲੀ 'ਚ ਨਹੀਂ ਲੱਗੀ।
ਟਰਾਲੀ 'ਚ ਨਹੀਂ ਲੱਗੀ, ਟਰਾਲੀ 'ਚ ਆਇਆ ਚਾਲੇ ਪਾਸੇ ਠੰਡੀ ਹਵਾ ਵੱਜੀ ਜਾਂਦੀ ਸੀ। ਮੌਸਮ ਵੀ ਸਹੀ ਰਿਹਾ ਅੱਜ। ਠੀਕ ਆ,
ਮੌਸਮ ਠੀਕ ਆ।
ਬੱਦਲ ਆ ਗਿਆ ਕਾਲਾ।
ਅੱਗ ਨਾ ਮਾਰਨ ਠੰਡਾ ਮਨ ਲੱਗ।
ਲੱਗਦਾ ਵੀ ਕਰ ਦੂਗਾ ਖੜਕਾ ਤੜਕਾ ਜੇ ਆ ਬੱਦਲ ਜਿਹਾ ਹੋ ਗਿਆ ਉੱਪਰ ਨੂੰ। ਮੈਂ ਦੇਖਦਾ ਵੀ ਮੇਰਾ ਕੋਈ ਆੜੀ ਇੱਥੇ ਸਬਸਕ੍ਰਾਈਬਰ ਮਿਲ ਜਾਵੇ, ਮੈਂ ਮਾੜੀ ਜਿਹੀ ਸਹਾਇਤਾ ਲੈ ਲਵਾਂ। ਵੀ ਲਾਡੀ ਭਾਜੀ ਨੂੰ ਇੱਧਰ ਆਉਣਾ ਨਹੀਂ ਦਵਾਂ, ਇੱਥੇ ਤਾਂ ਮਹਿਕ ਨੂੰ ਨਾਲ ਲੈ ਜਾਵਾਂ ਮੈਂ, ਉੱਧਰ ਮਹਿਕ ਪਾਸਪੋਰਟ ਫੜ ਕੇ ਲੈ ਆਊਗਾ। ਹੁਣ ਅਸੀਂ ਲੇਟ ਹੋ ਰਹੇ ਉੱਧਰ ਨੂੰ ਵੀ। ਚੱਲ ਪਹਿਲਾਂ ਕਰਦੇ ਦਰਸ਼ਨ, ਬਾਕੀ ਦੇਖਦੇ ਬਾਅਦ ਵਿੱਚ। ਉਹ ਮੈਂ ਮਾੜਾ ਜਾਇਆ ਮੈਂ ਕਿਹਾ ਤੁਸੀਂ ਕਿੱਥੇ ਚੱਲੇ ਹੁਣ?
ਅੰਦਰ ਖਾਣਾ ਕਹਿੰਦੇ।
ਛਕੋ ਛਕੋ ਪ੍ਰਸ਼ਾਦਾ ਫਿਰ। ਨਾ ਮੈਂ ਕਿਹਾ ਪਾਸਪੋਰਟ ਫੜ ਲਿਆ ਮੈਂ ਜਾ ਕੇ ਫਿਰ ਮੈਂ।
ਮੈਂ ਮੜਾ ਬਾਈ ਜੰਦਰ ਨੂੰ ਫੋਨ ਕਰ ਲੈਣਾ।
ਆ ਜਾ ਬੈਠ ਤੂੰ, ਤੇਰੇ ਪਾਸਪੋਰਟ ਫੜ ਕੇ ਆ ਜੀ ਫਿਰ। ਚਲੋ ਬਾਬਾ ਜੀ ਫਿਰ। ਹੈਂ ਉੱਚੀ ਚਕਾਈ ਹੋਈ ਹੈ? ਹਾਂ ਭੈੜੀ ਜਿਹੀ ਲੱਗਦੀ ਥੋੜੀ ਜਿਹੀ। ਨਹੀਂ ਉੱਚੀ ਤਾਂ ਨਹੀਂ ਚਕਾਈ ਹੋਈ ਹੈਗੀ। ਹਾਂ ਚਕਾਈ ਹੋਈ ਆ, ਚਕਾਈ ਹੋਈ ਆ। ਲੈ ਵੀ ਇੱਕ ਗੱਡੀ ਆ ਗਈ। ਮੈਂ ਲਾਡੀ ਭਾਜੀ ਨੂੰ ਭਜਾਈ ਜਾਂਦਾ ਉੱਥੇ ਤੇ, ਮੈਂ ਲਾਡੀ ਭਾਜੀ ਨੂੰ ਭਜਾਈ ਜਾਂਦਾ। ਮੈਂ ਕਹਿੰਦਾ ਪਾਸਪੋਰਟ ਉਹਨਾਂ ਕੋਲ ਹੈ। ਹਾਂ ਉਹਨਾਂ ਕੋਲ ਪਾਸਪੋਰਟ ਹੈ।
ਪਾਸਪੋਰਟ ਤਾਂ ਉਹਨਾਂ ਕੋਲ ਹੈ ਤੁਹਾਡਾ।
ਅੱਛਾ ਉਹਨਾਂ ਕੋਲ ਹੈ ਮੈਂ।
ਅਸੀਂ ਤਾਂ ਤਾਂ ਹੀ ਹੌਲੀ ਕਰਤੀ ਗੱਡੀ।
ਅੱਛਾ ਆ ਜਾ ਆ ਜਾ ਆ ਜਾ ਆ ਜਾ। ਉਹ ਦੇ ਭਾਈ ਇੱਧਰ ਮੁੰਡੇ ਉਡੀਕਦੇ ਆ। ਗੱਡੀ ਭਜਾ ਵੀ ਲਿਆ ਕਰੋ ਮਾੜੀ ਮੁੜੀ, ਐਡੀ ਗੱਡੀ ਚੱਕੀ ਆ, ਹੌਲੀ ਹੌਲੀ ਆਉਂਦੇ ਆ। ਦੋ ਭਾਈ ਮੁੰਡੇ ਦਾ ਪਾਸਪੋਰਟ ਉੱਥੇ ਖੜੇ ਆ, ਉਹ ਖੜੇ ਆ ਉੱਥੇ ਡਿੱਗਦੇ ਨੂੰ, ਡਿੱਗੀ 'ਚ ਪਿਆ ਪਾਸਪੋਰਟ।
ਕੱਲਾ ਮੈਂ ਕਾੜੇ ਦੇਣਾ।
ਮੈਂ ਕਿਤੇ ਦੇਣਾ ਇਕੱਲਾ ਪਾਸਪੋਰਟ। ਟੈਨਸ਼ਨ ਹੋਈ ਵੀ ਖੜੀ ਯਾਰ ਮੇਰੀ, ਬਹੁਤ ਬੜੀ ਟੈਨਸ਼ਨ ਦੂਰ ਹੋਈ ਆ। ਤੇ ਮਹਿਕਪ੍ਰੀਤ ਵਾਲੇ ਦੇਖੀ ਕਿਹੜਾ ਪੈਰ ਵੀ ਨੰਗੇ ਹੀ ਆਇਆ। ਹਾਂ ਨਹੀਂ
ਰਹਿ ਗਿਆ ਕੰਮ
ਮੇਰੀ ਭਾਜੀ ਬਹੁਤ ਬੜੀ ਟੈਨਸ਼ਨ ਤੀ ਇਹ।
ਹਾਂਜੀ।
ਮੈਂ ਤਾਂ ਕੱਲ ਦਾ ਇੰਨੇ ਟੈਲੀਫੋਨ ਘੁਮਾਏ ਬਲੂ ਡਾਟ ਵਾਲਿਆਂ ਨੂੰ ਇੱਥੇ ਉੱਥੇ। ਮੈਂ ਕਿਹਾ ਯਾਰ ਕੁਛ ਕਰੋ, ਭੇਜ ਦਿਓ ਤੁਸੀਂ, ਪੈਸੇ ਲੈ ਲਿਓ। ਮੈਂ ਕਿਹਾ ਹੋਰ ਪਾਸਪੋਰਟ ਭੇਜ ਦਿੰਦੇ ਨਾ, ਜੇ ਉੱਥੇ ਕਰਤਾਰਪੁਰ ਥੋੜੀ ਜਾ ਸਕਦਾ ਫਿਰ ਇਹ।
ਪਾਸਪੋਰਟ ਤੇ। ਅੱਛਾ, ਇਹਦੇ ਕੋਲ ਹੋਣਾ ਬਣਿਆ ਵਾ।
ਹਾਂ ਮੈਂ ਕੱਲ ਦੱਸਿਆ ਇਹਨੂੰ ਮੱਲਕ ਦੇਖ ਕੇ, ਮੇਰੇ ਬੂਥੀ ਨੇ ਹੋਰੇ ਤਰ੍ਹਾਂ ਦੀ ਗੱਲ ਹੀ ਹੋਈ ਜਦੋਂ ਸੁਣਿਆ।
ਹਾਂ ਹਾਂ, ਵੀ ਪਾਸਪੋਰਟ ਨਹੀਂ ਆਉਣਾ।
ਮੈਂ ਕਿਹਾ ਪਾਸਪੋਰਟ ਚੱਲਿਆ ਹੋਇਆ ਵਾਲੇ ਪਿਆ, ਜਾਂ ਮੈਂ ਸਵੇਰੇ ਚੈੱਕ ਕਰ ਚੰਡੀਗੜ੍ਹ ਦਾ, ਜਾਂ ਫੇਰ ਮੈਂ ਮਾਰਿਆ ਇੱਕ ਵਾਰੀ ਰੀਫਰੈਸ਼ ਆ ਕੇ, ਫਿਰ ਰੋਪੜ ਆ ਗਿਆ, ਰੋਪੜ ਫਿਰ ਹੋਲਡ, ਰੋਪੜ ਤੇ ਚਮਕੌਰ ਸਾਹਿਬ ਭੇਜ ਦਿੰਦੇ ਫਿਰ ਇਹ ਪਾਸਪੋਰਟ।
ਅੱਛਾ, ਤੇ ਰੋਪੜੇ ਹੋਲਡ ਕਰਾ ਲਿਆ ਤੁਸੀਂ?
ਫਿਰ ਰੋਪੜੇ ਹੋਲਡ ਕਰਵਾ ਲਿਆ, ਮੈਂ ਕਿਹਾ ਇੱਥੇ ਹੀ ਰਹੂਗਾ ਇਹਨੂੰ। ਫਿਰ ਇਹਨੂੰ ਪਰਮੇਸ਼ਰ ਨੂੰ ਭੇਜਿਆ, ਦੇਣ ਦਾ ਪਰਮੇਸ਼ਰ ਨੂੰ ਪਾਸਪੋਰਟ।
ਦਿੰਦੇ ਨਹੀਂ ਆਏ।
ਫਿਰ ਆਹ ਭੇਜ, ਉਹ ਡਾਕੂਮੈਂਟ ਭੇਜ, ਫਿਰ ਇੱਕ ਲਿਖ ਕੇ ਭੇਜ ਵੀ ਪਰਮੇਸ਼ਰ ਦਾ ਨਾਮ, ਤੂੰ ਇਹਨੂੰ ਪਾਸਪੋਰਟ ਦੇ ਦੇ। ਉਹ ਯਾਰ ਮੈਂ ਫਿਰ ਇੱਕ ਹੋਰ ਬੰਦੇ ਦੇ ਫੋਨ ਕਰਾਇਆ, ਫਿਰ ਕਿਤੇ ਜਾ ਕੇ ਪਾਸਪੋਰਟ ਮਿਲੇ। ਉਹ ਮੈਨੂੰ ਵੀਜ਼ੇ ਬੂਜੇ ਦਾ, ਮੈਂ ਕਿਹਾ ਪਾਸਪੋਰਟ ਆ ਜਾਵੇ ਸਾਡਾ। ਮੈਂ ਕਿਹਾ ਚੱਲ ਇਹ ਜਾਇਆ ਆਊਗਾ, ਪਤਾ ਹੀ ਕਹਿੰਦੇ ਸਾਡਾ ਵੀਜ਼ੇ ਤਾਂ ਫਿਰ ਲਵਾ ਲਾਂਗੇ, ਉਹ ਚੱਕਰ ਨਹੀਂ ਹੈਗਾ।
ਵੀਜ਼ੇ ਲੱਗੇ ਨਹੀਂ ਹੈਗੇ ਫਿਰ? ਨਾ ਚਲੋ ਉਹ ਤਾਂ ਮਤਲਬ ਫਿਰ ਇਹ ਪਤਾ ਕਿਵੇਂ ਲੱਗਦਾ ਵੀਜ਼ੇ ਲੱਗੇ ਨਹੀਂ?
ਉਹ ਡਿਕਲਾਈਨ ਉਹਦਾ ਇੱਕ ਵੈਬਸਾਈਟ 'ਤੇ ਪਾ ਪਾ ਦਿੰਦੇ ਆ ਹਰੇਕ ਨੂੰ ਸੇਮ, ਜੇ ਸਭ ਨੂੰ ਹੋਈ ਮੇਰੀ ਗੱਲਬਾਤ ਦੋ ਤਿੰਨ ਏਜੰਟਾਂ ਨਾਲ, ਕਹਿੰਦਾ ਪੰਜਾਬ ਵਾਲੇ ਬੰਦੇ ਕਿਸੇ ਨੂੰ ਦੇ ਹੀ ਨਹੀਂ ਰਹੇ ਹੈਗੇ।
ਹੂੰ। ਅੱਛਾ, ਸਾਊਥ ਕੋਰੀਆ ਦੰਦੀ ਨਹੀਂ।
ਸਾਊਥ ਕੋਰੀਆ ਨਾ ਪੰਜਾਬ ਨਾ ਹਰਿਆਣਾ, ਉਹਨਾਂ ਨੂੰ ਪਤਾ ਵੀ ਜਾ ਕੇ ਮੁੜਦੇ ਨਹੀਂ ਇਹ ਪਤੰਦਰ। ਹੁਣ ਸਾਡੇ ਬਾਰੇ ਜਿਹੜੇ ਬੰਦੇ ਨੇ ਮੁੜਨਾ ਤਾਂ ਉਹਨਾਂ ਨੂੰ ਵੀ ਨਹੀਂ ਦਿੰਦੇ ਫਿਰ ਇਹ।
ਹੂੰ।
ਇਹ ਤਾਂ ਜੀ ਜਲੰਧਰ ਹਵੇਲੀ ਰੁਕਣ ਲੱਗੇ ਤੇ ਫਿਰ ਮੈਂ ਰੋਕੇ, ਮੈਂ ਕਿਹਾ ਕਾਹਨੂੰ ਫਿਰ ਟਾਈਮ ਖਰਾਬ ਕਰੂੰਗੇ, ਫਿਰ ਮੈਂ ਕਿਹਾ ਤਾਂ ਪਾਸਪੋਰਟ ਹੋਰ ਲੇਟ ਹੋਊਗਾ। ਪਰ ਬਹੁਤ ਸੋਹਣੀ ਟਾਈਮਿੰਗ ਹੋਈ। ਹੁਣ ਆ ਗਏ ਅਸੀਂ ਜੰਡਿਆਲਾ ਹਵੇਲੀ ਦੇ ਵਿੱਚ, ਅਸੀਂ ਖਾਂਦੇ ਲੰਗਰ ਪਾਣੀ ਛਕਦੇ। ਬੰਤ ਬਾਈ ਹੁਣੀ ਉਹ ਆਏ ਗਏ ਹੈ ਸਭ ਤੋਂ ਪਹਿਲਾਂ, ਸਭ ਤੋਂ ਅੱਗੇ। ਗੁਰਪ੍ਰੀਤ ਭਾਜੀ ਵੀ ਆਏ ਨੇ ਸਾਡੇ ਨਾਲ, ਸਾਡੇ ਪਰਿਵਾਰ 'ਚ ਵਾਧਾ ਹੋਇਆ, ਮੱਸੇ ਵਾਲੇ ਪਰਿਵਾਰ ਵਿੱਚ ਵਾਧਾ ਹੋਇਆ। ਨਹੀਂ ਮੈਂ ਤੇਰੀ ਵੀਡੀਓ ਬਹੁਤ ਵਾਇਰਲ ਹੋਈ ਤੀ ਇੱਕ, ਜਾਂ ਫਿਰ ਇੱਕ ਵਾਰੀ ਪੱਪੀ ਲੈ। ਨਿੰਮੇ ਨੇ ਨਾ ਉਹ ਜਿਹੜੀ ਖੜੀ ਬੁੱਤ ਜਿਹਾ ਨਾ, ਆਹ ਜਿਹੜੀ ਪੱਪੀ ਲੈਣੀ ਨੇ ਰੀਲ ਬਣਾਤੀ, ਮੈਂ ਮਿਲੀਅਨ ਚ ਵਿਊ ਗਿਆ।
ਕਿਹੜੀ? ਅੱਛਾ, ਕਿੱਥੇ ਗਿਆ ਆਪਣਾ ਗੋਲਡ ਮੈਡਲ?
ਹਵੇਲੀ ਦੇ ਅੰਦਰ ਐਂਟਰ ਹੋਣ ਲੱਗਿਆ ਹੁਣ। ਖੋਲੋ ਭਾਈ, ਖੋਲ ਦੇ ਭਾਈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲੈ ਭਾਈ ਬਣਾ ਤੇ ਕਿੱਧਰ ਬੈਠ ਗਏ? ਸਭ ਨੇ ਆਪਣੀ ਆਪਣੀ ਪਸੰਦ ਦੱਸਤੀ।
ਮਲਾਈ ਕੋਫਤਾ ਦੇ ਮੈਂ ਤਾਂ ਦਾਲ ਵਾਲਾ ਹੀ ਆ।
ਨਿੰਮੇ ਤੂੰ ਦਾਲੇ ਖਾ,
ਮੈਂ ਤਾਂ ਪਸੰਦ ਸਾਰੀ ਜੇ ਦੱਸਤੀ ਉਹਨੇ ਬੰਤ ਨੇ ਦੱਸਤਾ, ਇਹਨੇ ਦੱਸਤਾ।
ਸਭ ਨੇ ਦੱਸਤੀ। ਅੱਜ ਖਾਊਂਗਾ ਬੈਂਗਣ ਭੜਥਾ।
ਰੋਟੀ ਕਿਹੜੀ ਖਾਣੀ ਹੈ ਤੈਨੂੰ?
ਨਿੰਮੇ ਦੀ ਦਾਲ ਆ ਗਈ ਭਾਈ। ਯਾਰ ਹੋਰ ਕੁਛ ਨਿੰਮੇ?
ਹੂੰ, ਮਲਾਈ ਕੋਫਤਾ।
ਦਾਲ ਤਾਂ ਇੱਧਰ ਪਈ ਹੈ ਤੇਰੀ ਯਾਰ। ਮਲਾਈ ਕੋਫਤਾ
ਹੂੰ।
ਦੋ ਦਾਲਾਂ ਦੀ ਹੈ ਨਾ।
ਨਹੀਂ, ਦੇ ਦੇ ਕਟੋਰੀ ਹੋਰ ਦੇ ਯਾਰ।
ਦਾਲ ਆ ਗਈ ਇੱਧਰ। ਮੇਰਾ ਬੈਂਗਣ ਭੜਥਾ ਆ ਸਲਾਦ ਆਇਆ ਹੁਣ।
ਆ ਲੋ ਇੱਧਰ ਆ ਲੈ ਲਓ ਤਦ ਤੱਕ।
ਕੋਈ ਨਾ, ਕੋਈ ਨਾ, ਲਓ।
ਲੋ ਲੋ, ਆ ਜਾਣਗੇ ਹੋਰ।
ਲਓ ਜੀ, ਮੇਰੀ ਥਾਲੀ ਤਿਆਰ ਹੋ ਗਈ। ਇੰਨੀਆਂ ਆਈਟਮਾਂ ਵਿੱਚ ਇਹਦੇ ਘੈਂਟ ਹੈ। 10/10 ਨੰਬਰ ਹੋ ਗਏ। ਬਾਕੀ ਸ਼ੁਰੂ ਸਾਰੇ, ਮੈਂ ਵੀ ਕਰਾਂ ਸ਼ੁਰੂ ਹੁਣ। ਨਿੰਮੇ ਕੰਪਲੀਮੈਂਟਰੀ ਚੀਜ਼ ਆਈ, ਤੂੰ ਦੇਖਿਆ ਹੀ ਨਹੀਂ ਹੈ।
ਕਿਆ?
ਗੱਡਾ ਆ ਗਿਆ,
ਉਹ ਗੱਡਾ ਆ ਗਿਆ ਤਾਂ ਕਿ ਗੱਡੇ ਦੇ ਵਿੱਚ ਚੜ ਜਾਂਦੇ ਹੈ।
ਦੇਖ ਮਾੜਾ ਜਿਹਾ। ਜਦ ਹਨੇਰੇ ਦਾ ਫ੍ਰੀ ਦੀ ਚੀਜ਼ ਹੈ ਤੇ ਚੱਕਦੇ ਹੁਣ।
ਨਵੇਂ ਕਿੱਡਾ ਡਾਲਾ ਚੱਕਿਆ ਗੁੜ ਦਾ, ਤੇਰੇ ਮਾਮੂ ਲੜੂਗੇ।
ਮੇਰੇ ਨਹੀਂ ਲੜਦੇ, ਮਿੱਠਾ ਤਾਂ ਮੈਂ ਖਾਂਦਾ
ਹਾਂ, ਕਿੱਡਾ ਚੱਕਿਆ, ਰਾਤ ਨੂੰ ਤੰਗ ਹੋ, ਮਾਊ ਲੜੂਗੇ ਤੇਰੇ।
ਯਾਰ, ਕਿੱਡੇ ਨਹੀਂ ਕਿਹਾ ਯਾਰ, ਉਹ ਨਹੀਂ ਲੜਦੇ।
ਪਹਿਲੀ ਤੇਰੀ ਉਂਗਲੀ ਮੋਟੀ ਹੋਈ ਹੋਈ ਆ। ਲਾਡੀ ਭਾਈ ਨੂੰ ਤਾਂ ਚਾਹ ਪੀਣ ਲੱਗੇ ਆ, ਬੰਤ ਭਾਈ ਇੱਧਰ ਖੜਾ। ਨਵੇਂ ਦੋਨੇ ਹੱਥ ਦਿਖਾ ਆਪਣੇ।
ਮੈਂ ਗੁੜ ਖਾ ਕੇ ਖੁਸ਼ ਹਾਂ, ਮਿੱਠਾ ਤਾਂ ਮੇਰਾ ਫੇਵਰੇਟ ਹੈ।
ਘੱਟੋ ਘੱਟ ਮੈਨੂੰ 2-3 ਸਾਲ ਹੋ ਚੁੱਕੇ ਹੋਣੇ ਦਰਬਾਰ ਸਾਹਿਬ ਆਉਂਦੇ ਨੇ, ਜੇ ਪਹਿਲੀ ਵਾਰ ਦੇਖਿਆ ਵੀ ਸੈਚਰਡੇ ਨੂੰ ਇੰਨੀ ਘੱਟ ਭੀੜ। ਮੈਨੂੰ ਆਇਆ ਤਾਂ ਵੀ ਹੁਣ ਇੱਕ ਸੈਚਰਡੇ, ਇੱਕ ਕੱਲ੍ਹ ਨੂੰ ਸੰਡੇ, ਸੰਡੇ ਦੀ ਮੱਸਿਆ ਵੀ ਇਹ ਦਿਨ ਸੰਗਤ ਬਹੁਤ ਆਈ ਹੁੰਦੀ ਆ, ਤੇ ਪਹਿਲੀ ਵਾਰ ਹੋਈ ਇੰਨੀ ਸੰਗਤ ਘੱਟ ਆ। ਸਾਡੀ ਗੱਡੀ ਸਿੱਧੀ ਅੰਦਰ ਆ ਗਈ ਤੇ ਪਾਰਕਿੰਗ ਜਦੇ ਮਿਲ ਗਈ। ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਪਈ। ਉਹ ਸਾਹਮਣੇ ਸਾਡਾ ਹੋਟਲ ਗੋਲਡਨ ਲੀ ਤੇ ਇਹ ਸਾਹਮਣੇ ਦਰਬਾਰ ਸਾਹਿਬ ਆ। ਘੱਟੋ ਘੱਟ ਮੈਂ ਕਿਹਾ 2 ਜਾਂ 3 ਮਹੀਨੇ ਬਾਅਦ ਰੂਮ ਕਰਿਆ ਸੀ ਬੁੱਕ ਇਹ, ਪਰ ਇੱਥੇ ਮਿਲਦਾ ਵੀ ਨਹੀਂ ਹੈਗਾ ਰੂਮ। ਇੱਥੇ ਜ਼ਿਆਦਾ ਨਾ ਵੀ NRI ਜਾਂ ਹੋਰ ਆਪਣੇ ਪੰਜਾਬ ਦੇ ਬੰਦੇ ਬਹੁਤ ਘੱਟ ਨੇ, ਕਿਉਂਕਿ ਮਹਿੰਗਾ ਕੋਸਟਲੀ ਇਹ। 3000 3500 ਦੇ ਰੂਮ ਸ਼ੁਰੂ ਹੁੰਦਾ ਨਾ। ਉਹ ਬੱਲੇ ਰਾਜ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਔਰ ਸਰ ਅੱਜ ਤਾਂ ਓਨਰ ਹੀ ਬੈਠੇ। ਮੈਂ ਤਾਂ ਪਹਿਲੀ ਕਹਿੰਦਾ, ਮੈਂ ਕਿਹਾ ਓਨਰ ਬੈਠੇ ਅੱਜ। ਹੋਰ ਠੀਕ ਠਾਕ ਭਾਜੀ? ਹਾਂਜੀ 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 ਹਾਂਜੀ, ਠੀਕ ਹੈ ਰਾਜ ਵੀਰੇ। ਗਰਮੀ ਬਹੁਤ ਹੈ, ਬਹੁਤ ਹੈ। ਨਹੀਂ ਨਹੀਂ, ਹੁਣ ਨਾ ਪਾਣੀ ਭੇਜ ਦੀ, ਹੈਗਾ ਪਾਣੀ?
ਹਾਂਜੀ ਹਾਂਜੀ,
ਚਲ ਇੱਥੇ ਹੀ ਪਾਣੀ ਪੀ ਲੈਂਦੇ ਹਾਂ। ਹੋਰ ਸੁਣਾਓ, ਠੀਕ ਠਾਕ ਜੀ? ਆਹ ਸਾਡਾ ਪਿੱਛੇ ਰੂਮ ਆ, ਮੈਂ ਵਰਦੀ ਬਦਲ ਲਈ, ਉਹ ਦੱਸੂਗਾ ਬਾਅਦ ਵਿੱਚ ਜੇ ਮੈਂ ਜਿਹੜੀ ਅਰਦਾਸ ਕੀਤੀ ਜੋ ਮੇਰਾ ਉਹ ਪੂਰੀ ਹੋ ਗਈ ਅੱਜ, ਬਾਅਦ ਚ ਦੱਸਾਂਗੇ ਜੋ ਪੂਰੀ ਹੋ ਗਈ। ਜ਼ੋਰ ਲਾਵਾਂਗੇ ਜਾ ਕੇ ਜੇ ਗੱਲ ਬਣ ਗਈ। ਚਲੋ ਭਾਈ ਫਿਰ
ਚੱਪਲਾਂ ਹੋ ਗਈ।
ਕੱਪੜਾ ਪਾ ਜਾ ਉੱਥੋਂ ਜਮ੍ਹਾਂ ਕਰਾ ਦੇ,
ਜਮ੍ਹਾਂ ਕਰਾਉਣਾ ਜਮ੍ਹਾਂ ਕਰਾਉਣਾ, ਨਹੀਂ ਤਾਂ ਆਪਾਂ ਸਾਹਮਣੇ ਹੀ ਵੜਨਾ।
ਸਾਹਮਣੇ ਜਾਣਾ, ਨੇੜੇ ਹੀ ਹੈ। ਖੋਲ੍ਹ ਦਿੰਦੇ, ਚੱਲ ਭਾਈ ਹੁਣ ਮੈਂ ਵੀ ਖੋਲ੍ਹ ਦਿੰਦਾ। ਹੁਣ ਵੋਟਾਂ ਤੁਹਾਡੀਆਂ ਜ਼ਿਆਦਾ ਨਾ ਨੰਗੇ ਪੈਰਾਂ ਵਾਲੇ ਦੀਆਂ।
ਹਾਂਜੀ।
ਅਸੀਂ ਹੋਟਲ 'ਚ 35 ਤੋਂ 40 ਮਿੰਟ ਰਹੇ ਹੁਣ, ਇੰਨੇ 'ਚ ਰੱਬ ਗਿੱਲਾ ਜਿਹਾ ਕਰਕੇ ਲੰਘ ਗਿਆ। ਮੀਂਹ ਬਰਸਾਤਾਂ ਪੈ ਲਈਆਂ, ਬਰਸਾਤਾਂ ਦੇਖੋ ਹੁਣੀ ਪਈਆਂ ਬਰਸਾਤਾਂ। ਇਸ ਹੋਟਲ ਤੋਂ ਤਕਰੀਬਨ 1.5 ਮਿੰਟ ਲੱਗਦਾ ਸਾਨੂੰ ਪਹੁੰਚਣ ਤੱਕ ਗੁਰਦੁਆਰੇ ਸਾਹਿਬ। ਅੱਜ ਨਾ ਮੈਨੂੰ ਮਹਿਕ ਦੀ ਬਹੁਤ ਟੈਨਸ਼ਨ ਸੀ, ਮੈਂ ਵਿਚਾਰਾ ਕਿਤੇ ਰਹੇ ਨਾ ਜਾਏ, ਪਰ ਮਹਾਰਾਜ ਨੇ ਸੁਣ ਲਈ ਅਰਦਾਸਾਂ ਕੀਤੀ, ਮੈਂ ਚਲੋ ਉਹਦਾ ਪਾਸਪੋਰਟ ਮਿਲ ਜਾਵੇ। ਪਾਸਪੋਰਟ ਮਿਲ ਗਿਆ, ਚਲ ਹੁਣ ਕੱਲ੍ਹ ਨੂੰ Kartarpur Sahib ਦਰਸ਼ਨ ਕਰਿਆ ਆਊਗਾ, ਵੀਡੀਓ ਬਣਾ ਲਿਆ ਆਊਗਾ ਤੇ ਅਸੀਂ ਬੈਠ ਕੇ ਦੇਖਾਂਗੇ।
ਸੁੱਖ ਕਿਤੇ ਨਾ ਮਿਲਦਾ ਜੀ, ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ
ਲਓ ਜੀ, ਸਾਰੇ ਬੰਦੇ ਹੁਣ ਪੈ ਚੁੱਕੇ ਨੇ ਤੇ ਅੱਜ ਤਾਂ ਜੋ ਰੱਬ ਤੇ ਮੰਗਿਆ ਉਹੀ ਚੀਜ਼ਾਂ ਆਪਾਂ ਨੂੰ ਮਿਲਦੀਆਂ ਗਈਆਂ। ਠੀਕ ਆ ਵੀ ਹਾਲੇ ਹਾਂ ਨਹੀਂ, ਇੱਕ ਤਾਂ ਨਹਾਉਣ ਆਪਣਾ ਨਹੀਂ, ਮੀਂਹ ਵੀ ਪੈ ਗਿਆ।
ਗਰਮੀ ਦੀ ਠੰਡ ਮੰਗ ਲਈ, ਨਹੀਂ ਮੰਗ ਲਿਆ।
ਇੱਕ ਮਹਾਰਾਜ ਨੇ ਨਾ ਅੱਜ ਜਿੱਥੇ ਅਸੀਂ ਦਰਬਾਰ ਸਾਹਿਬ ਦੇ ਪਰਿਕਰਮਾ ਉਹ ਲੱਗਦਾ ਨਾ ਜਿੱਥੇ ਅੰਦਰ ਜਾਣੇ ਨੂੰ, ਤੇ ਉੱਥੇ ਪੱਖੇ ਬੰਦ ਤੇ ਇੱਕ ਵਾਰ ਸਾਰਾ ਸਰੀਰ ਨੁੱਚੜ ਲਿਆ।
ਹਾਂ ਹਾਂ
ਇੱਕ ਤਾਂ ਅਸੀਂ ਅੰਦਰੋਂ ਨਹਾ ਲਏ, ਬਾਹਰੋਂ ਤਾਂ ਨਹਾ ਕੇ ਆਏ ਹੋਏ ਤੇ ਮਹਾਰਾਜ ਨੇ ਫਿਰ ਅੰਦਰੋਂ ਵੀ ਨਲਾ ਤਿਆ, ਐਨ ਪੂਰਾ ਗੱਚ ਹੋ ਗਿਆ ਦਾ ਸਰੀਰ ਇੰਨੀ ਗਰਮੀ ਦੇ ਉੱਤੇ। ਫਿਰ ਮੀਂਹ ਪਿਆ ਪੂਰਾ। ਫਿਰ ਜਿੱਦਾਂ ਮੈਂ ਕਿਹਾ ਮਹਾਰਾਜ ਜਿੱਥੇ ਕੀਰਤਨ ਚੱਲਦਾ ਉਹਨਾਂ ਦੇ ਪਿੱਛੇ ਬੈਠਣਾ, ਤੇ ਮਹਾਰਾਜ ਸੋਹਣੀ ਉੱਥੇ ਬਿਠਾ ਲਿਆ ਨੇੜੇ ਆ ਜਿੱਥੇ ਆਹ ਲੈ ਇੱਥੇ ਫੋਟੋ ਲਾਉਂਦਾ ਤੁਹਾਨੂੰ ਮੈਂ ਦਿਖਾਵਾਂ।
ਪਾਰਟੀ ਹੋ ਗਈ ਹੁਣ ਤੇਰੇ ਕਿੰਨੀ, ਕਰ ਲਓ ਇੰਜੋਏ।
ਪਾਰਟੀ ਜਿੰਨੀ ਮਰਜ਼ੀ ਬਾਈ, ਪਾਰਟੀ ਤੋਂ ਆਹ ਕੇਕ ਕੱਟੋ, ਮੈਂ ਕੇਕ ਬਰਥਡੇ ਦਾ ਕੇਕ ਕੱਟਿਆ ਇੱਧਰ।
ਹਾਂ ਠੀਕ,
ਨਹੀਂ ਮੈਂ ਆ ਜਾ ਬਾਈ, ਕੇਕ ਲੈਣਾ ਤੁਹਾਡੇ ਬਾਅਦ।
ਚਲੋ ਵੀ ਚਲੋ ਵੀ,
ਲਿਆਓ ਮੋਮਬੱਤੀ ਤਾਂ ਬਾਲ
ਹੈਪੀ ਬਰਥਡੇ।
ਹੈਪੀ ਬਰਥਡੇ। ਬਿਨਾਂ ਮੋਮਬੱਤੀ ਦੇ
ਆ, ਮੋਮਬੱਤੀ ਬਾਲੀ ਨਹੀਂ
ਉਹ ਯਾਰ
ਕੱਟਣਾ ਕੰਮ ਨਹੀਂ ਯਾਰ।
ਹੈ।
ਪੋਲਿਊਸ਼ਨ ਨਹੀਂ ਕਰਨਾ ਹੈਗਾ।
ਹਾਂ, ਨਹੀਂ ਨਹੀਂ, ਮੋਮਬੱਤੀ ਵੀ ਲਿਆਓ।
ਮੋਮਬੱਤੀ ਬਲਦੇ ਆ।
ਹਾਂ
ਪਾ ਦੇ ਮੂੰਹ ਚ।
ਪਾ ਦੇ ਪਾ ਦੇ ਮੂੰਹ ਚ ਪਾ ਇਹਦੇ ਪਹਿਲਾਂ ਯਾਰ।
ਖੜ ਜਾ, ਏਦਾਂ ਹੀ ਦੇ ਦੇ, ਕਾਹਨੂੰ ਝੂਠਾ ਕਰਨਾ।
ਹੈਪੀ ਬਰਥਡੇ। ਲੈ
ਨਾ ਮੋਮਬੱਤੀ ਬੰਦ ਕਰਦਾ ਮੈਂ, ਕਹਿੰਦਾ ਇੰਨੇ ਮੋਮਬੱਤੀ ਬਲਦੇ। ਲਓ ਬਾਈ, ਬੰਦ ਕਰਤੇ ਮੋਮਬੱਤੀ, ਮੋਮਬੱਤੀ ਬੰਦ ਕਰਤੀ।
ਹਾਂ,
ਦੱਸ ਖੁਸ਼ ਆ?
ਕੋਈ ਹਾਂਜੀ ਕੋਈ।
ਸਾਡਾ ਇੱਕ ਬੰਦਾ ਹੋਰ ਆ ਰਿਹਾ ਹਲੇ, ਉਹਨੂੰ ਬੁਲਾਉਂਦੇ ਆ।
ਹਾਂ, ਲਾਈਟ ਬਲਦੀ ਆ।
ਦਾਤੇ ਸਭ
ਸਰਦਾ ਮਨ ਕੀ
ਪੂਰੇ
ਨਾਨਕ ਦਾਸ ਵੇਹਾਂ ਸੁਖ ਮਾਨੇ।
ਭਾਈ ਪੈ ਜਾਓ ਹੁਣ, ਗੱਲਾਂ ਬਾਤਾਂ ਘੱਟ ਕਰੋ। ਤੜਕੇ 3 ਵਜੇ ਦਾ ਲਾਓ ਅਲਾਰਮ। ਪਰਮੇਸ਼ਰ ਸਭ ਤੋਂ ਪਹਿਲਾਂ ਟਾਈਮ ਟਾਈਮ ਉੱਠਣਾ ਨਾ, 4 ਵਜੇ ਨਿਕਲਣਾ ਇੱਥੇ ਤੇ।
3 ਵਜੇ,
ਇੱਕ ਘੰਟੇ 'ਚ ਫੁੱਲ ਤਿਆਰੀ ਆ ਬਾਈ
ਇੱਕ ਨਹੀਂ ਨਹੀਂ ਨਹੀਂ,
3 ਵਜੇ ਨਿਕਲਣਾ।
ਸਾਰਿਆਂ ਦੇ ਨਹਾਉਣ।
3 ਵਜੇ ਜੇ ਸਭ ਦੇ 10 10 15 15 ਮਿੰਟ ਕਿੰਨੇ 7 ਜੀ ਅੱਜ ਆਪਾਂ 15
ਹਾਂ,
7 ਚੌਕਾ 28, 5 5 ਮਿੰਟ ਦਾ।
15 ਮਿੰਟ ਵੀ ਲਾਏ, ਦੇਖ ਲੈ ਕਿੰਨੇ ਬਣ ਜਾਂਦੇ ਆ।
ਫਿਰ 2:30 ਵਜੇ ਉੱਠ ਖੜੋ, ਜੇ 7 ਵਜੇ ਵੰਡਣੇ ਆ ਜੀ।
ਹਾਂ ਮੈਂ ਤਾਂ ਹੁਣੀ ਨਾ ਕੇ ਪੈ ਜਾਣਾ ਹੈ।
15 ਮਿੰਟ 15 7 105।
ਹਾਂ 1.5 ਘੰਟਾ ਲੱਗਣਾ ਪੂਰਾ।
ਫੇਰ ਫੇਰ
ਹਾਂ,
ਸੌਂ ਜਾਓ, ਸੌਂ ਜਾਓ ਬਈ, ਹੁਣ ਅੱਖਾਂ ਬੰਦ ਕਰੋ।
ਘੰਟੇ ਘੰਟੇ ਹੀ ਲੱਗੂਗਾ।
ਧੰਨਵਾਦ ਜੀ, ਵੀਡੀਓ ਆਪਾਂ ਹੁਣ ਬੰਦ ਕਰਦੇ ਹਾਂ, ਕੱਲ੍ਹ ਦਾ ਬਲੌਗ ਬਣਾਵਾਂਗੇ।
ਪੱਖਾ ਹੌਲੀ ਕਰ ਦੋ, ਮੈਂ ਕਹਿੰਦਾ ਯਾਰ ਪੱਖਾ ਹੌਲੀ ਕਰ ਦੋ, ਇਹਨੂੰ ਠੰਡ ਲੱਗਣ ਲੱਗ
ਪੱਖਾ ਥੋੜਾ ਘੱਟ ਕਰ ਲਓ ਯਾਰ।
ਗੁਰਪ੍ਰੀਤ ਘੱਟ ਕਰ ਲਾ ਪੱਖਾ ਬਾਈ।
ਹਰਪ੍ਰੀਤ ਸਿੰਘ ਵੀ ਆ ਗਏ ਨੇ,
ਲਾਈਟਾਂ।
ਠੀਕ ਹੈ, ਠੀਕ ਹੈ ਬਾਈ ਜੀ, ਪਹੁੰਚ ਗਏ ਸੀ।
ਧੰਨਵਾਦ ਤੁਹਾਡਾ ਪਹੁੰਚਣ ਦੇ, ਬਹੁਤ ਲੇਟ ਆਇਆ ਅੱਜ।